ਸਾਡੇ ਪੰਜਾਬ ਨੂੰ ਨਾ ਲੱਗਦਾ ਕਿਸੇ ਦੀ ਨਜ਼ਰ ਲੱਗ ਗਈ ਆ। ਕਦੇ ਪੰਜਾਬ 'ਚ ਹੜ੍ਹ ਆ ਜਾਂਦੇ ਆ ਤੇ ਕਦੇ ਪੰਜਾਬ 'ਚ ਕੋਈ ਭਈਆ ਆਣ ਕੇ ਸਾਡੇ ਪੰਜਾਬੀਆਂ ਨਾਲ ਗਲਤ ਕਰ ਜਾਂਦਾ ਆ। ਪੰਜਾਬ 'ਚ ਜੋ ਘਟਨਾ ਹੋਈ ਆ ਨਾ, ਸੱਚੀ ਰੂਹ ਕੰਬਾਊ ਹੋਈ ਆ। ਹੁਸ਼ਿਆਰਪੁਰ 'ਚ ਇੱਕ 5 ਸਾਲ ਦੇ ਬੱਚੇ ਨਾਲ ਬਈਏ ਨੇ ਰੇਪ ਕੀਤਾ, ਬਹੁਤ ਜ਼ਿਆਦਾ ਦਰਿੰਦਗੀ ਕੀਤੀ ਤੇ ਗਲਾ ਘੋਟ ਕੇ ਮਾਰ ਦਿੱਤਾ। ਉਹ ਯਾਰੋ, 5 ਸਾਲ ਦਾ ਬੱਚਾ, ਉਹ ਕਿੰਨਾ ਕੁ ਹੁੰਦਾ? ਉਹਨੂੰ ਤਾਂ ਵਿਚਾਰੇ ਨੂੰ ਅਜੇ ਬੋਲਣਾ ਨਹੀਂ ਸੀ ਆਉਂਦਾ, ਉਹਨੂੰ ਤਾਂ ਰਿਸ਼ਤਿਆਂ ਦਾ ਨਹੀਂ ਸੀ ਪਤਾ। ਉਹ ਪਰਿਵਾਰ ਚੀਕਾਂ ਮਾਰ-ਮਾਰ ਕੇ ਕਹਿੰਦਾ ਪਿਆ ਵੀ ਸਾਡੇ ਬੱਚੇ ਨੂੰ ਕਿਉਂ ਮਾਰਿਆ? ਤੁਹਾਨੂੰ ਦੱਸ ਦਈਏ ਵੀ ਇਹ ਬੱਚਾ ਨਾ ਜੋ Harvir Singh, ਇਹ ਪਰਿਵਾਰ ਨੂੰ ਬਹੁਤ ਮੁਸ਼ਕਲਾਂ ਨਾਲ ਮਿਲਿਆ। Harvir Singh ਦੇ ਫਾਦਰ ਸਾਹਿਬ ਉਹਨਾਂ ਨੇ ਦੱਸਿਆ ਕਿ ਇਹ ਮੇਰਾ ਬੱਚਾ ਵੱਡੇ ਆਪਰੇਟ ਨਾਲ ਹੋਇਆ। ਪਹਿਲਾਂ ਇਹਦੀ ਭੈਣ ਵੀ ਵੱਡੇ ਆਪਰੇਟ ਨਾਲ ਹੋਈ ਸੀ। ਇਸ ਦੀ ਭੈਣ 9 ਸਾਲ ਦੀ ਆ ਤੇ ਇਹ 4 ਸਾਲ ਬਾਅਦ ਸਾਡੇ ਘਰ ਹੋਇਆ ਸੀ। ਇਸ ਤੋਂ ਪਹਿਲਾਂ ਕਈ ਕੇਸ ਹੋਏ, ਸਾਰੇ ਖਰਾਬ ਹੋ ਗਏ, ਪਰ ਸਾਡਾ ਪੁੱਤ ਨਾ ਸਾਨੂੰ ਬਹੁਤ ਮੁਸ਼ਕਲਾਂ ਨਾਲ ਰੱਬ ਨੇ ਦਿੱਤਾ। ਪਰ ਹੁਣ ਇਸ ਜਲਾਦ ਨੇ ਸਾਡਾ ਪੁੱਤ ਖੋਹ ਲਿਆ। ਉਹ ਆਪਾਂ ਕੀ ਕਰਦੇ ਪਏ ਆ ਪੰਜਾਬੀਓ? ਕਿ ਸਾਡੇ 'ਚ ਇੱਜ਼ਤਾਂ, ਸਾਡੇ 'ਚ ਗੈਰਤ, ਸਾਡੇ 'ਚ ਦਲੇਰੀਆਂ ਮੁੱਕ ਗਈਆਂ? ਕਿਉਂ ਆਪਾਂ ਇਹੋ ਜਿਹੇ ਭਈਏ ਨੂੰ ਆਪ ਸਜ਼ਾ ਨਹੀਂ ਦੇ ਸਕਦੇ? ਕਾਨੂੰਨ ਦੇ ਭਰੋਸੇ ਰਹੇ ਤਾਂ ਫਿਰ ਤਾਂ ਸਜ਼ਾ ਮਿਲ ਗਈ। ਪਹਿਲਾਂ ਵੀ ਕਹਿੰਦੇ ਇਹ ਰੇਪ ਕੇਸ 'ਚ ਹੀ ਬਾਹਰ ਆਇਆ ਏ, ਪਹਿਲਾਂ ਕਿੱਡੀ ਕੁ ਵੱਡੀ ਇਹਨੂੰ ਸਜ਼ਾ ਮਿਲੀ। ਹੱਥ ਤੇ ਹੱਥ ਧਰ ਕੇ ਬੈਠੇ ਰਹੇ ਨਾ ਤਾਂ ਇਹੋ ਜਿਹੇ ਹੋਰ ਵੀ ਕੇਸ ਹੋਣਗੇ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਤੁਸੀਂ ਇਸ ਦਰਿੰਦੇ ਨੂੰ ਸਜ਼ਾ ਦਵਾ ਸਕੋ। ਰੱਬ ਰਾਖਾ।